ਵੀ ਆਪਣਾ ਸ਼ਿਸ਼ੂਵਾਲ ਲਾਗੇ ਨੁਕਸਾਨ ਹੋ ਗਿਆ, ਚਾਰ ਮੌਤਾਂ ਹੋ ਗਈਆਂ, ਜਾਨੀ ਨੁਕਸਾਨ ਹੋ ਗਿਆ। ਤੇ ਹੁਣ ਚਲੋ ਸਾਰੇ ਆਪਣੇ ਏਰੀਆ ਨੂੰ ਥੋੜਾ ਦੁੱਖ, ਬਹੁਤ ਜ਼ਿਆਦਾ ਦੁੱਖ ਹੋਇਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਸੀਗਾ ਉਹ। ਤੇ ਉਹਨੂੰ ਧਿਆਨ ਰੱਖਦੇ ਹੋਏ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਟੋਏ ਭਰ ਦਈਏ ਕਿੰਨੇ ਕੁ ਵੱਧ ਤੋਂ ਵੱਧ ਹੋ ਸਕਣ। ਬਸ ਅਸੀਂ ਤਾਂ ਤੁਹਾਡੇ ਦੁਆਰਾ ਮੀਡੀਆ ਮਾਧਿਅਮ ਵੀ ਸਰਕਾਰ ਤੱਕ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਥੋੜੀ ਆਪ ਵੀ ਤੁਸੀਂ ਧਿਆਨ ਦੇਣ।
ਇਹਨਾਂ ਖੱਡਿਆਂ ਦੇ ਕਾਰਨ ਜਿਹੜੇ ਆ ਚਾਰ ਜਿਹੜੇ ਮਾਸੂਮ ਜਿਹੜੇ ਕਿ ਜਾ ਰਹੇ ਸੀ ਆਪਣੇ ਘਰਾਂ ਨੂੰ ਵਾਪਸ ਪਰਤ ਰਹੇ ਸੀ, ਆਟੋ ਦੇ ਵਿੱਚ ਆਉਂਦੇ ਸੀ, ਛੋਟੇ ਛੋਟੇ ਮਾਸੂਮ ਬੱਚੇ ਵੀ ਉਹਨਾਂ ਦੇ ਨਾਲ ਸੀ।
ਹਾਲਤ ਇੰਨੀ ਖਰਾਬ ਆ ਜੀ, ਜੇ ਮੋਟਰਸਾਈਕਲ ਤੇ ਬੰਦਾ ਜਾਂਦਾ ਟੋਏ ਦੇ ਵਿੱਚ ਵੀ ਮੋਟਰਸਾਈਕਲ ਡਿੱਗਦਾ ਤੇ ਪਿਛਲਾ ਟਾਇਰ ਜਿਹੜਾ ਨਾ, ਉਹ ਜੇ ਸਵਾਰੀ ਮਗਰ ਬੈਠੀ ਆ ਤੇ ਸਵਾਰੀ ਡਿੱਗ ਪੈਂਦੀ ਆ ਪਿੱਛੋਂ।
ਇਹ ਨੌਜਵਾਨ ਤੁਹਾਡੇ ਸਾਹਮਣੇ ਆ, ਆਪਣੀ ਸਿਹਤ ਵੀ ਚੰਗੀ ਤਰ੍ਹਾਂ ਠੀਕ ਨਹੀਂ, ਪਰ ਫਿਰ ਵੀ ਜਿਹੜਾ ਆ ਉਹ ਸੇਵਾ ਨੂੰ ਜਿਹੜਾ ਉਹ ਸਮਰਪਿਤ ਹੋ ਚੁੱਕਾ ਆ। ਬੇਸ਼ੱਕ ਇਹ ਸਿਹਤ ਵੀ ਚੰਗੀ ਨਹੀਂ ਹੈਗੀ, ਪਰ ਫਿਰ ਵੀ ਜਿਹੜਾ ਉਹ ਸੇਵਾ ਕਰਨ ਲਈ ਜਿਹੜਾ ਉਹ ਲੱਗਾ ਹੋਇਆ। Punjabi Station ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਸੰਜੀਵ ਕਾਦਰੀ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਇਸ ਟਾਈਮ ਮੌਜੂਦ ਹਾਂ ਅਸੀਂ ਨਵਾਂ ਸ਼ਹਿਰ ਫਿਲੌਰ ਰੋਡ ਤੇ, ਜਿੱਥੇ ਕਿ ਕੁਝ ਸਮੇਂ ਲਈ ਜਿਹੜਾ ਰੋਡ ਜਿਹੜਾ ਆ ਉਹ ਬਲੌਕ ਕੀਤਾ ਗਿਆ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਹੀ ਸਕਦੇ ਹੋ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਾਰਨ ਕੀ ਹੈ। ਇੱਕ ਪਾਸਾ ਜਿਹੜੀ ਸਾਈਡ ਜਿਹੜੀ ਬੰਦ ਕਰਨ ਦਾ, ਉਹਦੇ ਵਿੱਚ ਕਾਰਨ ਇਹ ਆ ਕਿ 15 ਤੋਂ 20 ਨੌਜਵਾਨਾਂ ਦਾ ਇੱਕ ਗਰੁੱਪ ਜਿਹੜਾ ਉਹ ਰਾਤ ਨੂੰ ਸੁੱਤਾ ਨਹੀਂ। ਸੁੱਤਾ ਇਸ ਕਰਕੇ ਨਹੀਂ ਕਿਉਂਕਿ ਇਸ ਰੋਡ ਤੇ ਜਿਹੜੀਆਂ ਉਹ ਚਾਰ ਮੌਤਾਂ ਹੋ ਗਈਆਂ, ਦੋ ਔਰਤਾਂ, ਇੱਕ ਵਿਅਕਤੀ ਅਤੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਇਸ ਰੋਡ ਦਾ ਜਿਹੜਾ ਸ਼ਿਕਾਰ ਬਣ ਗਿਆ ਤੇ ਇਸ ਟੋਏ ਦੇ ਵਿੱਚ ਜਿਹੜੀ ਆਟੋ ਡਿੱਗਣ ਕਰਕੇ ਉਹਦਾ ਜਿਹੜਾ ਸੰਤੁਲਨ ਵਿਗੜ ਗਿਆ ਤੇ ਗੱਡੀ ਦੇ ਵਿੱਚ ਸਿੱਧੀ ਉਹ ਆਟੋ ਵੱਜੀ, ਜਿਹਦੇ ਵਿੱਚ ਕਿ ਚਾਰ ਜਿਹੜੇ ਵਿਅਕਤੀ ਜਿਹੜੇ ਆ ਇਸ ਦੁਨੀਆ ਤੋਂ ਰੁਖਸਤ ਹੋ ਗਏ ਤੇ ਉਹਨਾਂ ਦੀ ਪੀੜ ਜਿਹੜੀ ਇਹਨਾਂ ਤੋਂ ਸਹਾਰੀ ਨਹੀਂ ਗਈ, ਉਹਨਾਂ ਦੇ ਜਾਣ ਦਾ ਦੁੱਖ ਇਹਨਾਂ ਤੋਂ ਸਹਾਰਿਆ ਨਹੀਂ ਗਿਆ ਤੇ ਇਹਨਾਂ ਵੱਲੋਂ ਜਿਹੜਾ ਬੀੜਾ ਚੁੱਕਿਆ ਗਿਆ, ਕੋਲੋਂ ਪੈਸੇ ਖਰਚ ਕੇ ਇਹਨਾਂ ਵੱਲੋਂ ਲੁੱਕ ਲਿਆਈ ਗਈ, ਕੋਲੋਂ ਪੈਸੇ ਖਰਚ ਕੇ ਇਹਨਾਂ ਵੱਲੋਂ ਬਜਰੀ ਲਿਆਂਦੀ ਗਈ, ਇੰਟਰਲੌਕ ਲਿਆਂਦੀ ਗਈ, ਇਸ ਦੇ ਜਿਹੜੇ ਵੱਡੇ ਵੱਡੇ ਖੱਡੇ ਜਿਹੜੇ ਭਰਨ ਦਾ ਕੰਮ ਸ਼ੁਰੂ ਕੀਤਾ ਗਿਆ। ਕੁਝ ਤਸਵੀਰਾਂ ਦੇ ਜ਼ਰੀਏ ਦਿਖਾਉਂਦੇ ਆ ਕਿ ਇਹ ਨੌਜਵਾਨਾਂ ਦੀ ਸੇਵਾ ਭਾਵਨਾ ਕਿੰਨੀ ਆ। ਵੀਡੀਓ ਨੂੰ ਸ਼ੇਅਰ ਕਰਨਾ ਬਣਦਾ, ਜੇਕਰ ਤੁਹਾਨੂੰ ਲੱਗਦਾ ਕਿ ਇਹ ਨੌਜਵਾਨ ਜਿਹੜੇ ਆ ਨਿਸ਼ਕਾਮ ਸੇਵਾ ਕਰ ਰਹੇ ਨੇ, ਉਹਨਾਂ ਲਈ ਇੱਕ ਵੀਡੀਓ ਨੂੰ ਇਹ ਸ਼ੇਅਰ ਜ਼ਰੂਰ ਬਣਦਾ ਹੈ ਤਾਂ ਕਿ ਜਿਹੜੇ ਸਮਾਜ ਦੇ ਵਿੱਚ ਜਿਹੜੇ ਲੋਕ ਜਿਹੜੇ ਆ ਉਹ ਜਾਗ ਜਾਣ। ਜੇਕਰ ਹਰ ਇੱਕ ਬੰਦਾ ਇਸ ਤਰ੍ਹਾਂ ਜਿਹੜਾ ਉਹ ਸੇਵਾ ਕਰੇ, ਜੇਕਰ ਹਰ ਬੰਦਾ ਐਦਾਂ ਹੀ ਜਿਹੜਾ ਉਹ ਚੱਲੇ, ਤਾਂ ਵੱਡੀ ਗੱਲ ਹੈ ਕਿ ਸਮਾਜ ਜਿਹੜਾ ਬਦਲੇਗਾ ਜ਼ਰੂਰ ਤੇ ਸਾਡਾ ਦੇਸ਼ ਵੀ ਜਿਹੜਾ ਉਹ ਜ਼ਰੂਰ ਬਦਲੇਗਾ, ਜੇਕਰ ਅਸੀਂ ਇਦਾਂ ਦਾ ਜਜ਼ਬਾ ਰੱਖਾਂਗੇ। ਨੌਜਵਾਨ ਕੋਲੋਂ ਪੈਸੇ ਪਾਉਂਦੇ ਨੇ, ਕੋਲੋਂ ਸਮਾਨ ਮੰਗਾਉਂਦੇ ਨੇ ਤੇ ਕੋਲੋਂ ਇੰਨੀ ਧੁੱਪ ਦੇ ਵਿੱਚ ਜਿਹੜਾ ਜਿੱਥੇ ਖੜਨਾ ਵੀ ਜਿਹੜਾ ਮੁਸ਼ਕਲ ਆ, ਉਹ ਜਿਹੜੀ ਲੁੱਕ ਪਾ ਕੇ ਜਿਹੜੀ ਇਸ ਰੋਡ ਦੀ ਜਿਹੜੀ ਆ ਮੁਰੰਮਤ ਕਰ ਰਹੇ ਨੇ, ਵੱਡੇ ਵੱਡੇ ਟੋਏ ਭਰ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਆ Punjabi Station ਦੀ ਇੱਕ ਛੋਟੀ ਜਿਹੀ ਰਿਪੋਰਟ ਦੇ ਵਿੱਚ ਕਿ ਇਹ ਨੌਜਵਾਨ ਕਿਸ ਤਰ੍ਹਾਂ ਨਿਸ਼ਕਾਮ ਭਾਵਨਾ ਨਾਲ ਆਪਣਾ ਕੰਮ ਜਿਹੜਾ ਉਹ ਕਰ ਰਹੇ ਨੇ। ਗੱਲਾਂ ਤਾਂ ਬਹੁਤ ਕਰਨੀਆਂ ਸੌਖੀਆਂ ਨੇ, ਕਿਸੇ ਨੇ ਆਖਿਆ ਵੀ ਆ, ਤੁਸੀਂ ਸੁਣਿਆ ਵੀ ਆ ਕਿ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਗੱਲਾਂ ਕਰਨੀਆਂ ਬੜੀਆਂ ਔਖੀਆਂ, ਪਰ ਜਦੋਂ ਦੇਸ਼ ਸੇਵਾ ਦੀ ਗੱਲ ਆਵੇ ਤਾਂ ਫਿਰ ਪੈਰ ਜਿਹੜੇ ਆ ਉਹ ਪਿੱਛੇ ਨੂੰ ਜਾਂਦੇ ਆ। ਆਓ ਤੁਹਾਨੂੰ ਦਿਖਾਉਂਦੇ Punjabi Station ਦੀ ਇੱਕ ਛੋਟੀ ਜਿਹੀ ਰਿਪੋਰਟ ਦੇ ਵਿੱਚ ਕਿ ਇਹ ਨੌਜਵਾਨ ਕਿਸ ਤਰ੍ਹਾਂ ਜਿਹੜਾ ਉਹ ਸੇਵਾ ਨੂੰ ਸਮਰਪਿਤ ਹੋ ਕੇ ਨਵਾਂ ਸ਼ਹਿਰ ਤੋਂ ਫਿਲੌਰ ਰੋਡ ਦੇ ਜਿਹੜੇ ਖੱਡੇ ਜਿਹੜੇ ਆ ਉਹ ਭਰ ਰਹੇ ਨੇ। ਕੈਮਰਾ ਪਰਸਨ ਸੰਜੀਵ ਕਾਦਰੀ ਦੇ ਨਾਲ Punjabi Station ਲਈ ਲਾਲ ਕਮਲ। ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਕਰਮਜੀਤ ਸਿੰਘ ਲਵਲੀ ਹੈ ਜੀ।
ਲਵਲੀ ਭਾਜੀ, ਕੀ ਕਰ ਰਹੇ ਹੋ ਤੁਸੀਂ ਅੱਜ?
ਅੱਜ ਅਸੀਂ ਨੌਜਵਾਨ ਇਕੱਠੇ ਹੋ ਕੇ ਸੇਵਾ ਕਰ ਰਹੇ ਆ ਜੀ ਫਿਲੌਰ ਤੋਂ ਨਵਾਂ ਸ਼ਹਿਰ ਰੋਡ ਤੇ।
ਹਾਂਜੀ।
ਸੇਵਾ ਇਹ ਆ ਕਿ ਅਸੀਂ ਜਿਹੜੇ ਰੋਡ ਦੇ ਉੱਪਰ ਖੱਡੇ ਪਏ ਆ, ਉਹਨਾਂ ਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਥੇ ਤੱਕ ਪਹੁੰਚ ਕੇ ਸਾਨੂੰ ਰਿਪੋਰਟਿੰਗ ਕਰ ਰਹੇ ਹੋ, ਕਿਉਂਕਿ ਪਹਿਲਾਂ ਵੀ 15-20 ਦਿਨ ਪਹਿਲਾਂ ਅਸੀਂ ਇੱਥੇ ਥੋੜ੍ਹੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਰੋਡ ਥੋੜ੍ਹਾ ਚੌੜਾ ਕੀਤਾ ਸੀਗਾ। ਪਹਿਲਾਂ ਇਹ ਰੋਡ ਮੰਨ ਲਓ ਅਪਰੋਕਸੀਮੇਟਲੀ 24-25 ਫੁੱਟ ਚੌੜਾ ਵਾ, ਇਹ 4-4 ਫੁੱਟ ਅੰਦਰ ਨੂੰ ਇਕੱਠਾ ਹੋ ਗਿਆ ਸੀ ਰੋਡ ਮਿੱਟੀ ਡਿੱਗਣ ਕਰਕੇ। ਅਸੀਂ 3-4 ਦਿਨ ਲਗਾਤਾਰ ਲਾ ਕੇ ਇਹ ਰੋਡ ਚੌੜਾ ਕੀਤਾ ਤਾਂ ਕਿ ਸਾਧਨ ਨੂੰ ਥੋੜ੍ਹੀ ਆਉਣ ਜਾਣ 'ਚ ਸੌਖ ਹੋ ਸਕੇ। ਤੇ ਹੁਣ ਬਰਸਾਤਾਂ ਦੇ ਕਾਰਨ ਥੋੜ੍ਹੇ ਜਿਹੇ ਟੋਏ ਹੋਰ ਡੂੰਘੇ ਹੋ ਗਏ, ਚੌੜੇ ਹੋ ਗਏ। ਉਹਦੇ ਕਰਕੇ ਤੁਹਾਨੂੰ ਪਤਾ ਹੀ ਆ ਵੀ ਆਪਣਾ ਸ਼ਿਸ਼ੂਵਾਲ ਲਾਗੇ ਨੁਕਸਾਨ ਹੋ ਗਿਆ, 4 ਮੌਤਾਂ ਹੋ ਗਈਆਂ, ਜਾਨੀ ਨੁਕਸਾਨ ਹੋ ਗਿਆ। ਤੇ ਹੁਣ ਚਲੋ ਸਾਰੇ ਆਪਣੇ ਏਰੀਆ ਨੂੰ ਥੋੜ੍ਹਾ ਦੁੱਖ, ਬਹੁਤ ਜ਼ਿਆਦਾ ਦੁੱਖ ਹੋਇਆ, ਥੋੜ੍ਹਾ ਦੁੱਖ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਸੀਗਾ ਉਹ। ਉਹਨੂੰ ਧਿਆਨ 'ਚ ਰੱਖਦੇ ਹੋਏ ਹੁਣ ਅਸੀਂ ਨੌਜਵਾਨ ਇਕੱਠੇ ਹੋ ਕੇ ਟੋਏ ਭਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਪਤਾ ਅਸੀਂ ਕੋਈ ਸਾਨੂੰ ਸਹਿਯੋਗ ਤਾਂ ਕਿਸੇ ਸੰਸਥਾ ਵੱਲੋਂ ਹੈ ਨਹੀਂਗਾ। ਅਸੀਂ ਜਿੰਨਾ ਕੁ ਸਾਡੀ 'ਚ ਹਿੰਮਤ ਹੈਗੀ ਆ, 200, 400, 500, 1000 1000 ਵਾਲੇ ਜਿੰਨਾ ਵੀ ਸਾਡੇ 'ਚ ਹੈਗਾ ਵਾ, ਅਸੀਂ ਪੈਸੇ ਆਪਣੇ ਵੱਲੋਂ ਕੰਟਰੀਬਿਊਸ਼ਨ ਕਰਕੇ ਪੈਸੇ ਇਕੱਠੇ ਕਰਕੇ ਹੁਣ ਅਸੀਂ ਯੋਗਦਾਨ ਪਾ ਕੇ ਸਮਾਨ ਲਿਆਂਦਾ ਵਾ। ਹੁਣ ਜਿੰਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਕੁ ਟੋਏ ਭਰ ਸਕੀਏ, ਜ਼ਿਆਦਾ ਵੱਡੇ ਟੋਏ ਭਰ ਕੇ ਵੀ ਤਾਂ ਕਿ ਕੋਈ ਨੁਕਸਾਨ ਨਾ ਹੋਵੇ ਹੋਰ ਜ਼ਿਆਦਾ। ਹੁਣ ਅਸੀਂ ਆਵਾਜਾਈ, ਤੁਸੀਂ ਆਮ ਆਪਾਂ ਰੋਡ 'ਤੇ ਰਹਿੰਦੇ ਹੀ ਆ, ਸਾਡੇ ਸਾਹਮਣੇ ਕਾਫੀ ਹਾਦਸੇ ਹੋਏ ਛੋਟੇ ਮੋਟੇ, ਪਰ ਜਿਹੜਾ ਵੱਡਾ ਹਾਦਸਾ ਹੋ ਗਿਆ ਇਹਨੇ ਆਪਣੇ ਸਾਰੇ ਏਰੀਏ ਨੂੰ ਜ਼ਿਆਦਾ ਹਰਟ ਕਰਤਾ, ਹਿਲਾ ਕੇ ਰੱਖਤਾ। ਤੇ ਉਹਨੂੰ ਧਿਆਨ ਰੱਖਦੇ ਹੋਏ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਟੋਏ ਭਰ ਦਈਏ ਕਿੰਨੇ ਕੁ ਵੱਧ ਤੋਂ ਹੋ ਸਕਣ। ਬਸ ਅਸੀਂ ਤਾਂ ਤੁਹਾਡੇ ਦੁਆਰਾ ਮੀਡੀਆ ਮਾਧਿਅਮ ਵੀ ਸਰਕਾਰ ਤੱਕ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਥੋੜ੍ਹੀ ਆਪ ਵੀ ਤੁਸੀਂ ਧਿਆਨ ਦੇਣ, ਕਿਉਂਕਿ ਇਹ ਜਿਹੜਾ ਰੋਡ ਆ ਰਾਹੋਂ ਤੋਂ ਨਗਰ ਤੱਕ ਬਣ ਗਿਆ ਵਾ, ਨਗਰ ਐਂਟਰੀ ਤੱਕ, ਪਰ ਨਗਰ ਐਂਟਰੀ ਤੋਂ ਲੈ ਕੇ ਗੜੇ ਦੇ ਐਗਜ਼ਿਟ ਤੱਕ ਰੋਡ ਰਹਿੰਦਾ ਵਾ ਮੇਨਟੇਨੈਂਸ ਦਾ। ਇਹ ਵੀ ਇਹੀ ਬੇਨਤੀ ਆ ਵੀ ਇਹਨੂੰ ਪ੍ਰੋਪਰਲੀ ਮੇਨਟੇਨ, ਇਹਦੇ ਪੈਚ ਵਰਕ ਨਾ ਹੋਵੇ, ਪ੍ਰੋਪਰ ਰੋਡ ਬਣੀ ਜਾਵੇ ਇੱਕ ਵਾਰੀ। ਕਿਉਂਕਿ ਪੈਚ ਵਰਕ ਤਾਂ ਇਦਾਂ ਵਾ, ਪੈਚ ਵਰਕ ਤੁਸੀਂ ਕਰ ਦੋਗੇ ਉਹ ਫੇਰ ਟੁੱਟ ਜਾਂਦਾ ਵਾ, ਪ੍ਰੋਪਰ ਨਹੀਂ ਪੈਚ ਵਰਕ ਹੁੰਦਾ ਹੈਗਾ। ਹੁਣ ਜੇ ਇੱਕ ਵਾਰੀ ਪੂਰੇ ਤਰ੍ਹਾਂ ਰੋਡ ਬਣ ਗਿਆ ਤੇ ਗਾਂਹ ਅੱਗੇ ਤੋਂ ਕੋਈ ਜਾਨੀ ਨੁਕਸਾਨ ਨਹੀਂ ਹੋਊਗਾ ਜੇ ਸਰਕਾਰ ਕੋਈ ਜ਼ਿਆਦਾ ਕੰਮ ਕਰ ਦੇਵੇ।
ਭਾਜੀ ਕੀ ਨਾਂ ਆਪਣਾ ਜੀ?
ਦਲਜੀਤ ਕੁਮਾਰ ਜੀ।
ਦਲਜੀਤ ਭਾਜੀ, ਕੀ ਕਰ ਰਹੇ ਹੋ ਤੁਸੀਂ ਅੱਜ?
ਅੱਜ ਜੀ ਅਸੀਂ ਫਿਲੌਰ ਤੋਂ ਨਵਾਂ ਸ਼ਹਿਰ ਰੋਡ ਤੇ ਬਹੁਤ ਹੀ ਵੱਡੇ ਖੱਡੇ ਪਏ ਸੀ, ਰੋਡ ਬਹੁਤ ਟੁੱਟਿਆ ਹੋਇਆ, ਖਸਤਾ ਹਾਲਤ ਆ ਰੋਡ ਦੀ। ਤੇ ਇਸ ਰੋਡ ਦੇ ਉੱਤੇ ਬਹੁਤ ਹੀ ਨੁਕਸਾਨ, 3-4 ਦਿਨ ਪਹਿਲਾਂ ਇੱਕ ਆਟੋ ਟੋਏ ਦੇ ਕਾਰਨ ਹੀ ਉਹ 4 ਮੌਤਾਂ ਹੋਈਆਂ। ਟੋਆ ਵੱਡਾ ਹੋਣ ਕਰਕੇ ਆਟੋ ਵਾਲੇ ਨੇ ਥੋੜ੍ਹਾ ਜਿਹਾ ਕੱਟ ਮਾਰਿਆ, ਪਰ ਉਹਦੇ ਕੋਲ ਨਹੀਂ ਆਟੋ ਕੰਟਰੋਲ ਦੇ ਵਿੱਚ ਹੋਈ ਤੇ ਗੱਡੀ ਦੇ ਵਿੱਚ ਵੱਜ ਗਈ। ਮੌਕੇ ਤੇ 4 ਮੌਤਾਂ ਹੋਈਆਂ, ਬਹੁਤ ਹੀ ਸਾਰੇ ਹੀ ਇਲਾਕੇ ਨੂੰ ਦੁੱਖ ਹੋਇਆ ਇਸ ਚੀਜ਼ ਦਾ। ਜੇ ਰੋਡ ਸ਼ਾਇਦ ਨਾ ਟੁੱਟਿਆ ਹੁੰਦਾ ਤੇ ਉਹ ਬਚ ਵੀ ਸਕਦੇ ਸੀ। ਰੋਡ ਦੀ ਹਾਲਤ ਇੰਨੀ ਖਰਾਬ ਆ ਜੀ, ਜੇ ਮੋਟਰਸਾਈਕਲ ਤੇ ਬੰਦਾ ਜਾਂਦਾ ਟੋਏ ਦੇ ਵਿੱਚ ਦੀ ਮੋਟਰਸਾਈਕਲ ਡਿੱਗਦਾ ਤੇ ਪਿਛਲਾ ਟਾਇਰ ਜਿਹੜਾ ਨਾ ਉਹ ਜੇ ਸਵਾਰੀ ਮਗਰ ਬੈਠੀ ਆ ਤੇ ਸਵਾਰੀ ਡਿੱਗ ਪੈਂਦੀ ਆ ਪਿੱਛੋਂ।
ਐਡੇ ਜ਼ੋਰ ਨਾਲ ਉਹ ਟੋਏ ਦੇ ਵਿੱਚ ਡਿੱਗਦੇ ਆ, ਹਾਂਜੀ।
ਜ਼ਿਆਦਾ ਡੂੰਘੇ ਟੋਏ।
ਤੇ ਰੋਜ਼ ਹੀ ਕੋਈ ਨਾ ਕੋਈ ਰੋਜ਼ ਹਾਦਸਾ ਹੁੰਦਾ ਰੋਜ਼। ਉਹ ਤਾਂ ਯਕਦਮ ਜਿਹੜੀਆਂ ਚਾਰ ਮੌਤਾਂ ਹੋਈਆਂ ਉਹ ਤਾਂ ਇਕੱਠੀਆਂ ਹੋ ਗਈਆਂ, ਜਿਹੜਾ ਰੋਜ਼ ਹੁੰਦੇ ਉਹ ਅਲੱਗ ਆ, ਉਹ ਤਾਂ ਵਿਚਾਰੇ ਗਿਣਤੀ 'ਚ ਨਹੀਂ ਹੈਗੇ।
ਤੇ ਦਲਜੀਤ ਭਾਜੀ, ਕੌਣ ਤੁਹਾਡੀ ਹੈਲਪ ਕਰਦਾ, ਕਿੱਥੋਂ ਪੈਸੇ ਲੈਣੇ ਤੁਸੀਂ ਫਿਰ?
ਕੋਈ ਸਾਡੀ ਹੈਲਪ ਨਹੀਂ ਹੈਗੀ ਜੀ। ਅਸੀਂ ਸਾਰੇ, ਸਾਡਾ 20-25 ਮੁੰਡਿਆਂ ਦਾ ਗਰੁੱਪ ਆ ਜੀ। ਅਸੀਂ ਸਾਰੇ ਆਪਣੇ ਕੋਲੋਂ ਹੀ ਇਕੱਠਾ ਕਰਕੇ ਸਮਾਨ, ਪੈਸਾ ਧੇਲਾ ਇਕੱਠਾ ਕਰਕੇ ਤੇ ਇਸ ਰੋਡ ਦੇ ਜਿਹੜੇ ਵੱਡੇ ਮੇਨ ਮੇਨ ਟੋਏ ਆ ਉਹ ਭਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਸੇ ਦਾ ਜ਼ਿਆਦਾ ਨੁਕਸਾਨ ਨਾ ਹੋਵੇ।
ਕਿੰਨੇ ਵਜੇ ਸਵੇਰ ਨੂੰ ਆ ਜਾਂਦੇ ਆ?
ਅਸੀਂ ਸਵੇਰੇ 9 ਵਜੇ ਜੀ।
9 ਵਜੇ ਆ ਜਾਂਦੇ ਆ। ਰਾਤ ਨੂੰ ਕਿੰਨੇ ਵਜੇ ਤੱਕ ਜਾਂਦੇ ਆ?
ਰਾਤ ਨੂੰ ਬਸ ਜਿੰਨਾ ਸਾਡੇ ਕੋਲ ਮਟੀਰੀਅਲ ਹੈਗਾ ਜੀ, ਹੁਣ ਲੁੱਕਿਆ ਜਿੱਦਾਂ।
ਹਾਂਜੀ।
ਅਸੀਂ ਅੱਜ ਲਿਆਂਦੇ ਸੀਗੇ 20 ਪੀਪੇ ਲਿਆਂਦੇ ਸੀਗੇ ਜੀ।
20 ਪੀਪੇ ਲਿਆਂਦੇ?
ਹਾਂਜੀ।
ਇਹਦੀ ਕਿੰਨੀ ਪਰ ਕਾਸਟ ਪੀਪੇ ਦੀ ਕਿੰਨੀ ਹੈ ਇਹਦੀ?
ਇਹ ਸਾਡੇ ਵੱਡੇ ਭਾਜੀ ਨੂੰ ਪਤਾ ਜੀ, ਉਹੀ ਮੰਗਵਾਉਂਦੇ ਆ। ਬਸ ਸਾਨੂੰ ਅਸੀਂ ਇੱਕ ਦੂਜੇ ਨਾਲ ਹਿਸਾਬ ਨਹੀਂ ਕਰੀਦਾ, ਕੁਝ ਨਹੀਂ ਕਰੀਦਾ। ਜਿਹੜੇ ਕਿਸੇ ਬੰਦੇ ਨੂੰ ਕਹਿਤਾ ਵੀ ਆਹ ਸਮਾਨ ਮੰਗਵਾਉਣਾ, ਉਹਨਾਂ ਨੇ ਮੰਗਾਇਆ। ਬਾਕੀ ਜਦੋਂ ਪ੍ਰੋਪਰ ਕੰਮ ਨਿਬੜੂਗਾ ਫਿਰ ਉਹਨਾਂ ਨੂੰ ਪੁੱਛਾਂਗੇ ਵੀ ਕਿੰਨੇ ਦਾ ਸਾਰਾ ਪਿਆ ਜੀ।
ਬਾਅਦ ਦੇ ਵਿੱਚ ਸਾਰੇ ਹੋ ਗਏ।
ਹਾਂਜੀ, ਵੀ ਅੱਜ 20 ਪੀਪੇ।
ਅੱਜ 20 ਪੀਪੇ ਲਿਆਂਦੇ ਆ। ਹਰ ਰੋਜ਼ ਕਿੰਨੇ ਕੁ ਲੱਗ ਜਾਂਦੇ ਆ?
ਨਹੀਂ, ਇਹ ਸ਼ੁਰੂ ਹੀ ਅੱਜ ਕੀਤਾ ਜੀ ਅਸੀਂ। ਪਹਿਲਾਂ ਅਸੀਂ ਮਹੀਨਾ ਕੁ ਪਹਿਲਾਂ ਅਸੀਂ ਇਹ ਰੋਡ ਜਿਹੜਾ ਸੀਗਾ ਜੀ, ਇਹ ਰੋਡ ਜਿੱਥੇ ਚਿੱਟੀ ਪੱਟੀ ਹੁੰਦੀ ਆ ਸਾਈਡ ਵਾਲੀ, ਚਿੱਟੀ ਪੱਟੀ ਤੱਕ ਤਾਂ ਮਿੱਟੀ ਚੜੀ ਹੋਈ ਸੀਗੀ। ਅਸੀਂ ਨਗਰ ਤੋਂ ਲੈ ਕੇ ਗੜੇ ਤੱਕਰ ਜੀ ਇਹ ਸਾਰਾ ਹੀ ਟਰੈਕਟਰਾਂ ਦੇ ਨਾਲ ਤੇ ਲੇਬਰ ਲਾ ਕੇ ਇਹਨੂੰ ਪੱਧਰਾ ਕੀਤਾ ਵੀ ਕੱਲ ਨੂੰ ਬਰਸਾਤਾਂ ਆਉਣੀਆਂ, ਟੋਏ ਫਿਰ ਪਾਣੀ ਖੜੂਗਾ, ਨੁਕਸਾਨ ਹੋਊਗਾ, ਟੋਏ 'ਚ ਪਤਾ ਨਹੀਂ ਲੱਗਣਾ। ਉਹ ਸਾਰਾ ਹੀ ਸੈੱਟ ਕਰਕੇ ਤੇ ਹੁਣ ਕੋਸ਼ਿਸ਼ ਕਰਦੇ ਵੀ ਟੋਏ ਪੂਰਨ ਦੀ। ਅਸੀਂ ਅੱਜ ਹੀ ਲੱਗੇ ਆ, ਹੁਣ ਸਾਡੇ 1-2 ਦਿਨ ਲੱਗਣਗੇ, 3 ਦਿਨ ਲੱਗਣਗੇ। ਉਹ ਜਿੰਨਾ ਵੀ ਮਟੀਰੀਅਲ ਹੋਊਗਾ ਉਹ ਫਿਰ ਬਾਅਦ ਦੇ ਵਿੱਚ ਹਿਸਾਬ ਹੋਣਾ ਜੀ, ਪਹਿਲਾਂ ਤਾਂ ਕੁਝ ਨਹੀਂ ਦੱਸ ਸਕਦੇ।
ਪਹਿਲਾਂ ਨਹੀਂ ਕੁਝ ਨਹੀਂ। ਸਾਰੇ ਨੌਜਵਾਨ ਇਕੱਠੇ ਹੋਏ ਕਰ ਰਹੇ?
ਸਾਰੇ, ਹਾਂਜੀ ਹਾਂਜੀ।
ਸੇਵਾ ਸਾਰੇ ਨੌਜਵਾਨ ਕਰਦੇ ਆ?
ਸਾਰੇ, ਹਾਂਜੀ, ਸਾਰੇ, ਹਾਂਜੀ।